ਆਪਾਂ ਨੇ ਪਾਲਣੇ ਹੈ ਦੇਸੀ ਤਰੀਕੇ ਨਾਲ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ ਬਾਈ ਅੱਜ farm ਵਿੱਚ ਮੈਂ ਅੱਜ ਲੈ ਕੇ ਆਇਆ ਬਲੈਲਰਾਂ ਦੇ chicks, ਪੰਜਾਹ chicks ਲੈ ਕੇ ਆਇਆ। ਤੇ ਪਹਿਲਾਂ ਬਾਈ ਚੈੱਕ ਕਰੋ, ਸੁੱਤੇ ਪਏ ਆ, ਉਠੋ। ਪੰਜਾਹ chicks ਲੈ ਕੇ ਆਇਆ, ਇਹ ਆਪਣੇ ਵਾਸਤੇ ਲੈ ਕੇ ਆਇਆ ਰੱਖਣੇ ਵਾਸਤੇ। ਤੇ ਟਾਈਮ ਹੋ ਗਿਆ ਬਾਈ ਨੌ ਵੱਜ ਗਏ ਤੇ ਦਾਣੇ ਦਾ ਕੰਮ ਨਿਬੇੜ ਗਿਆ ਸੀਗਾ ਸੁਬਾਹ ਸੱਤ ਕੁ ਵਜੇ, ਤੇ ਮੈਂ ਹੁਣ ਹੀ ਲੈ ਕੇ ਹੀ ਆਇਆ ਹਲੇ ਇਹਨਾਂ ਨੂੰ। ਤੇ ਇਹਨਾਂ ਨੂੰ ਬਾਈ ਹੁਣ ਆਪਾਂ ਇਹਨਾਂ ਦਾ ਸਿਸਟਮ ਤਿਆਰ ਕਰਦੇ ਹਾਂ। ਪਹਿਲਾਂ ਅਖਬਾਰ ਵਿਛਾਉਂਦੇ ਹਾਂ ਉੱਥੇ ਖੂੰਜੇ ਵਿੱਚ। ਫਿਲਹਾਲ ਤਾਂ ਆਪਾਂ ਇੱਥੇ ਇਹਨਾਂ ਨੂੰ ਸਟੋਰ ਵਿੱਚ ਹੀ ਰੱਖਾਂਗੇ, ਤੇ ਇੱਥੇ ਖੂੰਜੇ ਦੇ ਵਿੱਚ ਆਪਾਂ ਇਹਨਾਂ ਨੂੰ ਰੱਖ ਦਾਂਗੇ ਇੱਕ ਸਾਈਡ ਦੇ ਵਿੱਚ, ਤੇ ਇੱਥੇ ਫਿਰ ਪਲੀ ਜਾਣਗੇ ਦਸ ਕੁ ਦਿਨ, ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਦਾ ਹੋਰ ਪਾਸੇ ਹੀਲਾ ਕਰਾਂਗੇ। ਤੇ ਹੁਣ ਸਭ ਤੋਂ ਪਹਿਲਾਂ ਬਈ ਆਪਾਂ ਅਖਬਾਰ ਵਿਛਾਉਂਦੇ ਹਾਂ, ਤੇ ਅਖਬਾਰਾਂ ਪਰ ਇਹ ਦਾਣਾ ਚੱਲੂਗਾ ਹਲੇ ਤਕਰੀਬਨ ਇੱਕ ਦੋ ਦਿਨ। ਤੇ ਇਹਨਾਂ ਦੀ ਗਰੋਥ ਬਾਈ ਬਹੁਤ ਛੇਤੀ ਹੁੰਦੀ ਆ ਬਲੈਲਰਾਂ ਦੀ ਦੇਸੀ ਨਾਲੋਂ। ਇਹ ਤਾਂ ਤਕਰੀਬਨ ਚਾਲੀ ਦਿਨ ਚ ਬਾਈ ਦੋ ਕਿੱਲੋ ਦੇ ਹੋ ਜਾਂਦੇ, ਪਰ ਆਪਾਂ ਨੇ ਉਹ ਤਰੀਕੇ ਨਾਲ ਨਹੀਂ ਪਾਲਣੇ ਹੈਗੇ, ਆਪਾਂ ਨੇ ਪਾਲਣੇ ਹੈ ਦੇਸੀ ਤਰੀਕੇ ਨਾਲ। ਜਿੱਦਾਂ ਆਪਾਂ ਦੇਸੀ ਨੂੰ ਪਾਲਦੇ ਹਾਂ ਉੱਦਾਂ ਹੀ ਪਾਲਣੇ ਆ, ਉਹੀ ਆਪਾਂ ਫੀਡ ਦੇਣੀ ਆ। ਕਿਉਂਕਿ ਜਿਹੜੇ ਬਲੈਲਰਾਂ ਨੂੰ ਫੀਡ ਹੁੰਦੀ ਆ ਉਹ ਪਹਿਲਾਂ ਪ੍ਰੀ ਸਟਾਰਟਰ ਹੁੰਦੀ ਆ, ਫਿਰ ਸਟਾਰਟਰ ਹੁੰਦੀ ਆ, ਫਿਰ ਫਿਨਿਸ਼ਰ ਹੁੰਦੀ ਆ। ਤੇ ਆਪਾਂ ਨੇ ਇਹਨਾਂ ਵਿੱਚੋਂ ਕੋਈ ਫੀਡ ਨਹੀਂ ਪਾਉਣੀ ਆਪਾਂ ਨੇ, ਤੇ ਆਪਾਂ ਨੇ ਗਰੋਵਰ ਪਾਉਣੀ ਆ ਸਿਰਫ। ਆਪਾਂ ਨੇ ਦੋ ਜਾਂ ਤਿੰਨ ਦਿਨ ਇਹਨਾਂ ਨੂੰ ਸਟਾਰਟਰ ਫੀਡ ਪਾਵਾਂਗੇ, ਦੋ ਜਾਂ ਤਿੰਨ ਦਿਨ। ਉਹ ਵੀ ਆਪਾਂ ਨੇ ਉੱਧਰ ਦੂਜੇ ਆਰ ਈ ਆਰ ਵਿੱਚੋਂ ਚੱਕਾਂਗੇ ਉਹਨਾਂ ਦੇ ਡੱਬਿਆਂ ਵਿੱਚੋਂ, ਤੇ ਆਪਣੇ ਕੋਲ ਫੀਡ ਫਿਲਹਾਲ ਹੈ ਨਹੀਂ। ਤੇ ਉਸ ਤੋਂ ਬਾਅਦ ਆਤੇ ਗਰੋਵਰ ਦਾ ਥੱਲਾ ਪਿਆ, ਤੇ ਆਪਾਂ ਨੇ ਗਰੋਵਰ ਫੀਡ ਨਾਲ ਇਹ ਹੌਲੀ ਹੌਲੀ ਪਾੜਨੇ ਆ ਦੇਸੀ ਤਰੀਕੇ ਨਾਲ। ਖੁੱਲ੍ਹੀ ਫੀਡ ਨਹੀਂ ਪਾਉਣੀ ਹੈਗੀ, ਕਿਉਂਕਿ ਬਲੈਲਰਾਂ ਨੂੰ ਖੁੱਲ੍ਹੀ ਫੀਡ ਪੈਂਦੀ ਆ। ਤੇ ਆਪਾਂ ਨੇ ਦੇਸੀਆਂ ਵਾਂਗ ਸੁਬਾਹ ਸ਼ਾਮ ਇਹਨਾਂ ਨੂੰ ਫੀਡ ਪਾਵਾਂਗੇ। ਤੇ ਫੀਡ ਆ ਇੱਦਾਂ ਨਹੀਂ ਜ਼ਿਆਦਾ ਘੱਟ ਵੀ ਨਹੀਂ ਪਾਉਂਗੇ, ਤੇ ਫੀਡ ਵਧੀਆ ਪਾਉਂਗੇ। ਚਾਰ ਅਖਬਾਰ ਆਪਾਂ ਨੇ ਵਿਛਾ ਦਿੱਤੇ, ਤੇ ਹੁਣ ਆਪਾਂ ਨਾ ਸਾਈਡਾਂ 'ਤੇ ਕਰੇਟ ਲਾ ਦਿੰਦੇ ਹਾਂ। ਤੇ ਥੋੜ੍ਹੀ ਜਿਹੀ ਇਹਨਾਂ ਦੀ ਕੇਅਰ ਜ਼ਿਆਦਾ ਕਰਨੀ ਪੈਂਦੀ ਦੇਸੀਆਂ ਨਾਲੋਂ। ਇਹ ਇਹਨਾਂ ਦਾ ਟੈਂਪਰੇਚਰ ਦਾ ਬਹੁਤ ਧਿਆਨ ਰੱਖਣਾ ਪੈਂਦਾ। ਟੈਂਪਰੇਚਰ ਮੀਟਰ ਆਪਣੇ ਕੋਲ ਪਿਆ, ਤੇ ਉਹ ਆਪਾਂ ਲਾ ਦਿੰਦੇ ਹਾਂ। ਜੇ ਬੱਲਬ ਦੀ ਜ਼ਰੂਰਤ ਜਾਂ ਹੀਟਰ ਦੀ ਜ਼ਰੂਰਤ ਪਈ, ਉਹ ਵੀ ਫਿਰ ਆਪਾਂ ਰਾਤ ਨੂੰ ਲਾ ਦਾਂਗੇ। ਫਿਲਹਾਲ ਤਾਂ ਇਸ ਟਾਈਮ ਤੀਹ ਡਿਗਰੀ ਹੈ ਟੈਂਪਰੇਚਰ, ਸਹੀ ਹੈ ਹਾਲ ਤਾਂ। ਚਾਰ ਕਰੇਟ ਲੱਗ ਜਾਣੇ ਆ, ਤੇ ਬਾਕੀ ਫਿਰ ਬਾਅਦ ਚ ਦੇਖ ਲਾਂਗੇ। ਫਿਲਹਾਲ ਆਪਾਂ ਚਾਰ ਕਰੇਟ ਲਾ ਦਿੰਦੇ ਆ। ਐ ਨਾ ਹੁਣ ਰਾਤ ਨੂੰ ਵੀ ਫਿਰ ਆਪਾਂ ਨੂੰ ਟੈਂਪਰੇਚਰ ਦਾ ਧਿਆਨ ਰੱਖਣਾ ਪੈਣਾ। ਫਿਰ ਇੱਕ ਜੇ ਬੱਲਬ ਲੱਗਣਾ ਹੋਇਆ ਲਾ ਦਾਂਗੇ, ਹੀਟਰ ਦੀ ਤਾਂ ਸ਼ਾਇਦ ਲੋੜ ਨਹੀਂ ਪੈਣੀ ਹੈਗੀ। ਚਲੋ ਇਹ ਹੁਣ ਆਪਣਾ ਹੋ ਗਿਆ।
ਜਗ੍ਹਾ ਤਾਂ ਵਾਧੂ ਇਹਨਾਂ ਵਾਸਤੇ, ਪੂਰੇ ਖੁੱਲੇ ਡੁੱਲੇ ਘੁੰਮ ਲੂੰਗੇ। ਤੇ ਹੁਣ ਇਹਨਾਂ ਨੂੰ ਪਾਣੀ ਆਪਾਂ ਸਿੰਪਲੇ ਪਾਵਾਂਗੇ, ਗੁੜ ਵਾਲਾ ਪਾਣੀ ਤਾਂ ਪਾਉਣਾ ਨਹੀਂ। ਪਾਣੀ ਪਹਿਲਾਂ ਇਹਨਾਂ ਨੂੰ ਪਾਇਆ ਹੋਇਆ ਸੀਗਾ ਜਿੱਥੋਂ ਮੈਂ ਲੈ ਕੇ ਆਇਆ ਸੀਗਾ। ਇਹ ਕੱਲ੍ਹ ਦੇ ਆਏ ਹੋਏ farm ਵਿੱਚ ਤੇ ਇਹਨਾਂ ਨੇ ਫੀਡ ਵੀ ਖਾਧੀ ਹੋਈ ਹੈ। ਬਸ ਹੁਣ ਆਪਾਂ ਇਹਨਾਂ ਨੂੰ ਫੀਡ ਆਪਾਂ ਨੇ ਛੱਡ ਦੇਣੀ ਹੈ ਅਖਬਾਰਾਂ ਪਰੇ, ਤੇ ਆਪਾਂ ਇੱਧਰ ਤੇ ਚੱਕ ਲੈਂਦੇ ਫਿਰ ਡੱਬਿਆਂ ਵਿੱਚੋਂ ਆਰ ਈ ਆਰ ਦੇ। ਇਹਨਾਂ ਦਾ ਇੱਕ ਡੱਬਾ ਖਾਲੀ ਕਰ ਦਿੰਦੇ ਆ ਤੇ ਉਹਦੇ ਵਿੱਚ ਫਿਰ ਆਪਾਂ ਗਰੋਵਰ ਫੀਡ ਪਾ ਦਿੰਦੇ ਹਾਂ। ਲੈ ਵੀ ਇੱਕ ਬਾਲਟੀ ਕੱਢ ਲਈ ਆਪਾਂ ਨੇ, ਤਕਰੀਬਨ ਇਹ ਚਾਰ ਕੁ ਕਿੱਲੋ ਫੀਡ ਹੋਊਗੀ, ਬਹੁਤ ਹੈ, ਕਈ ਦਿਨ ਲੰਘ ਜਾਣੇ ਉਹਨਾਂ ਦੇ। ਇਸ ਤੋਂ ਬਾਅਦ ਫਿਰ ਆਪਾਂ ਗਰੋਵਰ ਫੀਡ ਸਟਾਰਟ ਕਰ ਦਾਂਗੇ। ਤੇ ਹੁਣ ਇੰਨੀ ਆਪਾਂ ਇਹਨਾਂ ਨੂੰ ਗਰੋਵਰ ਫੀਡ ਪਾ ਦਿੰਦੇ ਹਾਂ ਆਰ ਈ ਆਰ ਨੂੰ, ਫਿਰ ਇਹਨਾਂ ਦਾ ਹਿਸਾਬ ਕਿਤਾਬ ਜਿਹਾ ਰਹੂਗਾ ਫੀਡ ਦਾ। ਚਲੋ ਇੰਨੀ ਕੁ ਬਹੁਤ ਆ ਫੀਡ, ਤੇ ਜਦੋਂ ਹੁਣ ਖਾ ਲੈਣਗੇ ਫਿਰ ਦੁਬਾਰਾ ਆਪਾਂ ਪਾ ਦਾਂਗੇ। ਇਹ ਹੁਣ ਕੋਈ ਮੈਂ ਡਰਿੰਕਰ ਦੇਖਦਾ ਤੇ ਉਹਦੇ ਵਿੱਚ ਆਪਾਂ ਪਾਣੀ ਵੀ ਪਾ ਦਈਏ ਇਹਨਾਂ ਨੂੰ। ਪਾਣੀ ਪਾਤਾ ਜੀ ਆਪਾਂ ਨੇ, ਅੱਧਾ ਕੁ ਡੱਬਾ ਭਰਿਆ। ਦੁਪਹਿਰ ਤੋਂ ਬਾਅਦ ਆਪਾਂ ਇਹਨਾਂ ਨੂੰ ਮਲਟੀ ਵਿਟਾਮਿਨ ਪਾ ਦਾਂਗੇ। ਐਂਟੀਬਾਇਓਟਿਕ ਆਪਣੇ ਕੋਲ ਹੈ ਨਹੀਂ ਫਿਲਹਾਲ ਇਸ ਟਾਈਮ, ਜੇ ਦੇਖਾਂਗੇ ਜੇ ਤਾਂ ਹੋਇਆ ਤਾਂ ਫਿਰ ਤਾਂ ਫਿਲਹਾਲ ਆਪਾਂ ਕੱਲ੍ਹ ਤੇ ਐਂਟੀਬਾਇਓਟਿਕ ਚਲਾ ਦਾਂਗੇ। ਤੇ ਬਾਕੀ ਉਹ ਢੱਕਣ ਰੱਖਦਾ, ਢੱਕਣ ਵਿੱਚ ਫੀਡ ਪਾਤੀ। ਤੇ ਹੁਣ ਆਪਾਂ ਲਾਉਣੇ ਆ ਬਾਈ ਮਸ਼ੀਨ ਵਿੱਚ ਬੱਤਕਾਂ ਦੇ ਆਂਡੇ। ਆੜਵਾ ਛੇ ਆਂਡੇ ਪਏ ਆ ਤੇ ਹੋਰ ਆਪਾਂ ਦੋ ਆਂਡੇ ਪਿੰਜਰੇ ਵਿੱਚ ਪਏ ਆ, ਉਹ ਆਪਾਂ ਲੈ ਕੇ ਆਉਣੇ ਚੱਕ ਕੇ। ਇਹ ਮੈਂ ਸੁਬਾਹ ਚੱਕੇ ਨਹੀਂ ਸੀਗੇ। ਇਹ ਵੀ ਠੀਕ ਹੈ, ਸਾਈਜ਼ ਠੀਕ ਆ, ਤੇ ਇਹ ਵੀ ਸਾਈਜ਼ ਠੀਕ ਆ। ਦੋਹੇ ਮਸ਼ੀਨ ਵਿੱਚ ਲੱਗ ਜਾਣੇ। ਹੁਣ ਤਾਂ ਸਾਈਜ਼ ਠੀਕ ਹੋ ਗਿਆ ਅੰਡਿਆਂ ਦਾ। ਆਹ ਦੇਖ ਕਿਵੇਂ ਦੀ ਬੋਦੀ ਜੀ ਇਹਦੇ, ਇਹ ਨਹੀਂ ਲੱਗਣਾ ਹੈਗਾ ਅੰਡਾ, ਇਹਨੂੰ ਆਪਾਂ ਰੱਖ ਲੈਂਦੇ ਹਾਂ। ਤੇ ਸੱਤ ਅੰਡੇ ਹੀ ਆਪਾਂ ਲਾ ਦਿੰਦੇ ਹਾਂ ਮਸ਼ੀਨ ਵਿੱਚ। ਯਾਰ ਮਾਰਕਰ ਮੈਂ ਭੁੱਲਿਆ ਆ, ਮਾਰਕਰ ਲੈ ਕੇ ਆਇਆ ਸੀਗਾ, ਫਿਰ ਡੇਟ ਪੈ ਜਾਂਦੀ ਆ। ਚਲੋ ਕੋਈ ਨਹੀਂ, ਜਾਣੀ ਕਿ ਇਹ ਆਪਣੇ ਸਤਾਰਾਂ ਤਰੀਕ ਦੇ ਲੱਗੇ ਹੋਏ ਆ, ਇਸ ਤੋਂ ਅੱਗੇ ਹੀ ਲਾ ਦਿੰਦੇ ਆ। ਪਹਿਲਾਂ ਪੰਜ ਲੱਗੇ ਹੋਏ ਆ।
ਡੇਟ ਨਾਲ ਆ ਜਾਂਦਾ ਬਈ, ਯਾਦ ਰਹਿੰਦੇ ਆ ਫਿਰ। ਲਓ ਬਟੇਰਾਂ ਦੇ ਵੀ ਲਾ ਦਿੰਦੇ ਆਪਾਂ, ਬਟੇਰਾਂ ਦੇ ਬਾਈ ਇੱਧਰ ਲਾ ਦਿੰਦੇ, ਫਿਰ ਯਾਦ ਰਹੂਗੇ ਵੀ। ਪਾਣੀ ਹੈਗਾ ਮਸ਼ੀਨ ਵਿੱਚ ਤੇ ਹੁਣ ਕਰਦੇ ਆਂ ਬੰਦ ਮਸ਼ੀਨ ਨੂੰ। ਆਪਣੇ ਹੁਣ ਟੋਟਲ ਆਂਡੇ ਹੋ ਗਏ ਦੋ, ਚਾਰ, ਛੇ, ਅੱਠ, ਦਸ, ਬਾਰਾਂ ਆਂਡੇ ਹੋ ਗਏ ਬਾਈ ਬੱਤਖਾਂ ਦੇ। ਛੱਤੀ ਪੁਆਇੰਟ ਚਾਰ ਟੈਂਪਰੇਚਰ ਆ, ਉਹ ਆਪਣਾ ਖੋਲ੍ਹਣੇ ਕਰਕੇ ਮਸ਼ੀਨ ਨੂੰ ਘਟ ਗਿਆ। ਤੇ ਹੁਣ ਆਪਾਂ ਨੇ ਦੋ ਬੱਲਬ ਲਾਏ ਹੋਏ ਆ ਤੇ ਇੱਕ ਬੱਲਬ ਆਪਾਂ ਨੂੰ ਹੁਣ ਹੋਰ ਲਾਉਣਾ ਪੈਣਾ, ਰਾਤ ਨੂੰ ਨਾ ਟੈਂਪਰੇਚਰ ਘਟ ਜਾਂਦਾ। ਬਟੇਰਾਂ ਦੇ ਆਂਡੇ ਹੋਰ ਦੇਖ ਲੈਂਦੇ ਆਪਾਂ, ਕੱਲ੍ਹ ਆਪਾਂ ਨੇ ਚੱਕੇ ਨਹੀਂ ਸੀਗੇ ਤੇ ਜਿਹੜੇ ਹੋਊਗੇ ਉਹ ਆਪਾਂ ਹੁਣੀ ਲਾ ਦਿੰਦੇ ਆ। ਇੱਕ ਆਂਡੇ ਆਪਾਂ ਨੂੰ ਹੋਰ ਮਿਲ ਗਏ ਤੇ ਬਾਕੀ ਹੁਣ ਸ਼ਾਮ ਨੂੰ ਚੱਕ ਲਾਂਗੇ ਜਿਹੜੇ ਹੋਏ। ਤੇ ਇਹ ਹੁਣ ਆਪਾਂ ਲਾਏ ਦਿੰਦੇ ਆ, ਸ਼ਾਮ ਵਾਲੀ ਸ਼ਾਮ ਨੂੰ ਲਾ ਦਾਂਗੇ, ਫਿਰ ਇੱਕ ਡੇਢ ਦੇ ਹੋ ਜਾਊਗੇ ਸਾਰੇ ਆਂਡੇ। ਪਹਿਲਾਂ ਮੇਰੇ ਯਾਦ ਨਹੀਂ ਸੀਗੇ, ਨਹੀਂ ਤਾਂ ਫਿਰ ਜਦੋਂ ਮੈਂ ਚੱਕ ਕੇ ਪਹਿਲਾਂ ਹੀ ਲਾ ਦੇਣੇ ਸੀਗੇ ਆਂਡੇ। ਇਹ ਵੀ ਆਪਣੇ ਪਾਸ ਹੋ ਗਏ ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ, ਬਾਈ, ਚੌਵੀ, ਛੱਬੀ, ਅਠਾਈ, ਤੀਹ, ਪੂਰੀ ਇੱਕ ਟਰੇ ਹੋ ਗਈ ਬਾਈ ਇਹ ਵੀ ਬਟੇਰਾਂ ਦੇ ਵਿੱਚ ਆਂਡੇ, ਤੀਹ ਆਂਡੇ ਹੋ ਗਏ। ਲੈ ਵੀ ਦੋਸਤੋ, ਹੁਣ ਆਪਾਂ ਜਾਨਵਰਾਂ ਨੂੰ ਵੀ ਖੋਲ੍ਹ ਦਿੰਦੇ ਹਾਂ। ਤੇ ਪਹਿਲਾਂ ਮੈਂ ਸੁਬਾਹ ਬੰਦੇ ਕਰ ਗਿਆ ਸੀ ਦਾਣਾ ਪਾ ਕੇ, ਫਿਰ ਇਹ ਨਾ ਇਹ ਕੰਮ ਨਹੀਂ ਕਰ ਦਿੰਦੇ ਹੈਗੇ, ਮਗਰੇ ਮਗਰ ਫਿਰ ਭੱਜੀ ਜਾਂਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਖੋਲ੍ਹ ਦਿੰਦੇ ਹਾਂ ਤੇ ਪਹਿਲਾਂ ਪਾਣੀ ਭਰ ਦਿੰਦੇ ਇਹਨਾਂ ਦਾ ਇੱਥੇ, ਤੇ ਕੈਲਸ਼ੀਅਮ ਪਾਉਂਦੇ ਹਾਂ ਅੱਜ ਆਪਾਂ ਇਹਨਾਂ ਨੂੰ। ਤੇ ਬਾਕੀ ਹੁਣ ਦੋਸਤੋ ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।